ਹਉਮੈ ਕਰਤਾ ਜਗ ਮੁਆ, ਗੁਰ ਬਿਨ ਘੋਰ ਅੰਧਾਰ। ਅੱਖਰ ਭਾਵੇਂ ਉਹੀ ਹੋਵੇ, ਜਿਹੜਾ ਅੱਖਰ ਨੂੰ ਬੋਲਣ ਦਾ ਲਹਿਜ਼ਾ ਹੈ ਉਹ ਉਹਦੇ ਅਰਥ ਬਦਲ ਦਿੰਦਾ ਹੈ। ਗੁਰਬਾਣੀ ਪੜ੍ਹਦਿਆਂ ਆਪਾਂ ਇਹ ਨੁਕਤਾ ਵੀ ਆਪਣੇ ਖਿਆਲ ਵਿੱਚ ਰੱਖਣਾ ਹੈ। ਕੱਕਾ ਰਾਰਾ ਤੱਤੇ ਕੰਨਾ, ਕਰਤਾ ਇਹ ਵੀ ਇੱਕ ਬੋਲਣ ਦਾ ਤਰੀਕਾ ਹੈ ਤੇ ਇੱਕ ਤਰੀਕਾ ਹੈ ਕਰਤਾ। ਕਰਤਾ ਕਰਤਾ ਵੱਖਰਾ ਵੱਖਰਾ ਹੈ ਨਾ। ਕਰਤਾ ਦਾ ਭਾਵ ਹੈ ਕਰਨ ਵਾਲਾ, ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ। ਕਰਤਾ ਜਿਹੜਾ ਕਰਦਾ ਹੈ, ਇਹ ਅਰਥ ਬਦਲ ਜਾਂਦਾ ਹੈ। ਹਉਮੈ ਕਰਤਾ ਜਗ ਮੁਆ ਆਪਾਂ ਪੜਾਂਗੇ ਤਾਂ ਇਹ ਅਰਥ ਗਲਤ ਹੋਵੇਗਾ। ਹਉਮੈ ਕਰਤਾ, ਜਿੱਥੇ ਪ੍ਰਮਾਤਮਾ ਦਾ ਨਾਮ ਆਵੇ ਉੱਥੇ ਆਪਾਂ ਕਰਤਾ ਬੋਲਣਾ ਹੈ, ਤੇ ਜਿੱਥੇ ਮਨੁੱਖ ਦੇ ਕੁਝ ਕਰਨ ਦਾ ਵਾਚਕ ਆਵੇ ਉੱਥੇ ਕਰਤਾ। ਇਉਂ ਥੋੜਾ ਉਚਾਰਨ ਜਿਹੜਾ ਹੈ ਮੂੰਹ ਖੋਲ ਕੇ ਹੋਵੇਗਾ। ਹਉਮੈ ਕਰਤਾ ਜਗ ਮੂਆ, ਸਾਰਾ ਜਗਤ ਇਹ ਜੀਵ ਹਉਮੈ ਕਰਦਾ ਹੀ ਮਰ ਜਾਂਦਾ ਹੈ। ਹਉਮੈ ਕਰਤਾ ਜਗ ਮੂਆ ਕਵਾਂਗੇ ਤਾਂ ਇਹ ਅਰਥ ਨਹੀਂ ਬਣਨਾ। ਸੋ ਇਹ ਜਿਹੜਾ ਬੋਲਣ ਦਾ ਲਹਿਜ਼ਾ ਹੈ ਨਾ, ਇਹ ਵੀ ਅਰਥ ਬਦਲ ਦਿੰਦਾ ਹੈ।